ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੋ ਸਾਧ ਸੰਗਤ ਜੀਓ, ਆਪਣੇ ਵਾਸਤੇ ਹਰ ਕੋਈ ਬੰਦਾ ਇਸ ਸ੍ਰਿਸ਼ਟੀ ਦੇ ਵਿੱਚ ਕੰਮ ਕਰ ਰਿਹਾ ਹੈ। ਇੱਥੋਂ ਤੱਕ ਕਿ ਪਸ਼ੂ ਪੰਛੀ, ਕੀੜੇ ਮਕੌੜੇ ਵੀ ਆਪਣੇ ਵਾਸਤੇ ਜੀ ਰਹੇ ਨੇ। ਜੋ ਕੰਮ ਅੱਜ ਅਸੀਂ ਮੁੱਖ ਮੰਨਿਆ ਹੋਇਆ ਨਾ ਕਿ ਬੱਚੇ ਪੈਦਾ ਕਰਨੇ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ, ਬੱਚਿਆਂ ਦਾ ਪਾਲਣ ਪੋਸ਼ਣ ਕਰਨਾ, ਕੋਠੀਆਂ ਮਹਿਲ ਬਣਾਉਣੇ, ਮਾਇਆ ਇਕੱਤਰ ਕਰਨੀ, ਹਰ ਸੁੱਖ ਸੁਵਿਧਾ ਆਪਣੇ ਪਰਿਵਾਰ ਦੇ ਵਾਸਤੇ ਇਕੱਠੀ ਕਰਨੀ, ਇਹ ਕੰਮ ਪਸ਼ੂ ਪੰਛੀ ਕੀੜੇ ਮਕੌੜੇ ਵੀ ਕਰੀ ਜਾਂਦੇ ਨੇ, ਆਪਣਾ ਪਰਿਵਾਰ ਉਹ ਵੀ ਪਾਲੀ ਜਾਂਦੇ ਨੇ। ਪਰ ਅਸੀਂ ਜੋ ਇਹ ਮਨੁੱਖੀ ਜੀਵਨ ਵਿੱਚ ਆਏ ਹਾਂ, ਜੋ ਸਾਨੂੰ ਇਹ 84 ਲੱਖ ਜੂਨਾਂ ਦਾ ਸਰਦਾਰ ਜੀਵਨ ਮਿਲਿਆ ਹੈ, ਇਸ ਜੀਵਨ ਦੇ ਵਿੱਚ ਸਾਨੂੰ ਵਿਸ਼ੇਸ਼ਤਾ ਦਿੱਤੀ ਗਈ ਹੈ, ਇੱਕ ਅਲੱਗ ਪਛਾਣ, 84 ਲੱਖ ਜੂਨਾਂ ਦਾ ਸਰਦਾਰ ਮਨੁੱਖੀ ਜੀਵਨ ਬਣਾਇਆ ਗਿਆ। ਤੇ ਸਾਨੂੰ ਸਰਦਾਰੀ ਕਿਉਂ ਮਿਲੀ? ਆਪਾਂ ਸੁਖਮਨੀ ਸਾਹਿਬ ਦੇ ਪਾਠ ਲਗਭਗ ਰੋਜ਼ ਹੀ 90% ਘਰਾਂ ਦੇ ਵਿੱਚ ਆਮ ਕਰਦੇ ਹਾਂ। ਗੁਰੂ ਘਰਾਂ ਦੇ ਵਿੱਚ ਵੀ ਸੁਖਮਨੀ ਸਾਹਿਬ ਜੀ ਕੇ ਪਾਠ ਹੁੰਦੇ ਨੇ। ਇਸ ਤਰ੍ਹਾਂ ਸੰਤਾਂ ਮਹਾਤਮਾ ਦੁਆਰਾ ਯੱਗ ਵੀ ਕੀਤੇ ਜਾਂਦੇ ਨੇ, ਅਖੰਡ ਜਾਪ ਵੀ ਕਰਵਾਏ ਜਾ ਰਹੇ ਨੇ। ਅਸੀਂ ਰੋਜ਼ ਹੀ ਗੁਰਬਾਣੀ ਪੜ੍ਹੀ ਜਾਂਦੇ ਹਾਂ, ਸੁਣੀ ਜਾਂਦੇ ਹਾਂ। ਤੇ ਇਹ ਸਾਨੂੰ ਗੁਰਬਾਣੀ ਦਾ ਹੁਕਮ ਵੀ ਹੈ ਗੁਰੂ ਨਾਨਕ ਪਾਤਸ਼ਾਹ ਦਾ। ਗੁਰੂ ਨਾਨਕ ਪਾਤਸ਼ਾਹ ਸਾਨੂੰ ਗੁਰਬਾਣੀ ਦੇ ਵਿੱਚ ਹੁਕਮ ਕਰਦੇ ਨੇ, ਜਬ ਤੱਕ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਕਿ ਜਦੋਂ ਤੱਕ ਤੂੰ ਬੰਦਿਆ ਇਸ ਦੁਨੀਆ ਦੇ ਵਿੱਚ ਹੈ ਸਰੀਰ ਕਰਕੇ, ਤੂੰ ਇਸ ਦੁਨੀਆ ਦੇ ਵਿੱਚ ਕੁਛ ਸੁਣ, ਪਹਿਲਾਂ ਸੁਣਨ ਦਾ ਹੁਕਮ ਕੀਤਾ ਹੈ, ਤੇ ਫਿਰ ਕੁਛ ਆਪਣੇ ਵਿਚਾਰ ਵੀ ਪ੍ਰਗਟ ਕਰ, ਤਾਂ ਕਿ ਤੈਨੂੰ ਇਸ ਮਨੁੱਖੀ ਜੀਵਨ ਦਾ ਆਉਣ ਦਾ ਜਿਹੜਾ ਅਸਲੀ ਮਕਸਦ ਹੈ, ਉਹ ਪਤਾ ਲੱਗ ਸਕੇ। ਕਿਉਂਕਿ ਜਦੋਂ ਅਸੀਂ ਵਿਚਾਰ ਕਰਦੇ ਹਾਂ, ਇਸੇ ਉਦੇਸ਼ ਨੂੰ ਲੈ ਕੇ ਹੀ ਗੁਰੂ ਨਾਨਕ ਪਾਤਸ਼ਾਹ ਨੇ ਆਪ ਚਾਰ ਉਦਾਸੀਆਂ ਕੀਤੀਆਂ। ਇਹ ਸਾਨੂੰ ਜੋ ਮਨੁੱਖੀ ਜੀਵਨ ਮਿਲਿਆ ਹੈ, ਕਿਸ ਤਰ੍ਹਾਂ ਵਿਸ਼ੇਸ਼ ਹੈ। ਤੇ ਗੁਰਬਾਣੀ ਦੇ ਵਿੱਚ ਜੋ ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਸਰਵਣ ਕੀਤਾ ਹੈ, ਤੇ ਸਾਨੂੰ ਵਿਸ਼ੇਸ਼ਤਾ ਜੋ ਫਰਮਾਨ ਕੀਤੀ ਹੈ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਕਿ ਮਿੱਥਿਆ ਤਨ ਨਹੀਂ ਪਰਉਪਕਾਰਾ। ਅਸੀਂ ਬਾਣੀ ਸੁਣੀਦੇ ਹਾਂ, ਪੜ੍ਹਦੇ ਹਾਂ, ਬਹੁਤ ਚੰਗੀ ਗੱਲ ਹੈ, ਸੁਣਨੀ ਵੀ ਚਾਹੀਦੀ ਹੈ, ਪੜ੍ਹਨੀ ਵੀ ਚਾਹੀਦੀ ਹੈ, ਕਿਉਂਕਿ ਬਾਣੀ ਦਾ ਫਰਮਾਨ ਹੈ, ਗਾਵਤੇ ਉਤਰੇ, ਸੁਣਤੇ ਉਤਰੇ, ਬਿਨਸੇ ਪਾਪ ਘਨੇਰੇ। ਜਿਹੜਾ ਬਾਣੀ ਨੂੰ ਗਾਉਂਦਾ ਹੈ, ਉਹ ਵੀ ਬਹੁਤ ਵਧੀਆ ਹੈ, ਉਹਦਾ ਵੀ ਉਧਾਰ ਬਾਣੀ ਦੇ ਗਾਉਣ ਦੇ ਨਾਲ ਹੋ ਜਾਂਦਾ ਹੈ। ਤੇ ਕਹਿੰਦੇ ਜੇ ਗਾ ਨਹੀਂ ਸਕਦੇ ਤੇ ਸੁਣ ਲਓ, ਤੇ ਸੁਣਨ ਦੇ ਨਾਲ ਵੀ ਉਧਾਰ ਹੋ ਜਾਂਦਾ ਹੈ। ਤੇ ਜੇ ਬਾਣੀ ਸੁਣਨੀ ਹੈ, ਗਾਉਣੀ ਹੈ, ਤੇ ਫਿਰ ਮਹਾਰਾਜ ਇੱਕ ਕੰਮ ਹੋਰ ਕਹਿੰਦੇ ਨੇ ਕਿ ਉਹਨੂੰ ਹਿਰਦੇ ਦੇ ਵਿੱਚ ਵੀ ਵਸਾਉਣਾ ਹੈ। ਤੇ ਬਾਣੀ ਦਾ ਵਿਚਾਰ ਵੀ ਕਰਨਾ ਹੈ ਕਿ ਬਾਣੀ ਸਾਨੂੰ ਫਰਮਾਨ ਕੀ ਕਰਦੀ ਹੈ, ਕਹਿੰਦੀ ਕੀ ਹੈ। ਕਿਉਂਕਿ ਇਹ ਇਕੱਲਾ ਇੱਕ ਕੋਈ ਗੀਤ ਨਹੀਂ ਹੈ, ਦੁਨੀਆਦਾਰੀ ਦੇ ਗੀਤਾਂ ਤਰ੍ਹਾਂ, ਕਵਿਤਾ ਤਰ੍ਹਾਂ ਇਹ ਕੋਈ ਗੀਤ ਨਹੀਂ ਹੈ ਕਿ ਇਹਨੂੰ ਇਕੱਲੇ ਗਾਈ ਜਾਈਏ ਤੇ ਸੁਣੀ ਜਾਈਏ। ਵਿਚਾਰ ਕਰਨਾ ਹੈ। ਗੁਰਬਾਣੀ ਦੇ ਵਿੱਚ ਭਗਤ ਕਬੀਰ ਜੀ ਸਾਨੂੰ ਫਰਮਾਉਂਦੇ ਨੇ ਕਿ ਲੋਕ ਜਾਣੈ ਇਹੋ ਗੀਤ ਹੈ, ਇਹ ਕੋ ਬ੍ਰਹਮ ਵਿਚਾਰ, ਜਿਉ ਕਾਸੀ ਉਪਦੇਸ਼ ਹੋਏ ਮਾਨਸ ਮਰਤੀ ਵਾਰ। ਭਗਤ ਕਬੀਰ ਜੀ ਕਹਿੰਦੇ ਕਿ ਲੋਕ ਇਸ ਗੁਰਬਾਣੀ ਨੂੰ ਇੱਕ ਆਮ ਗੀਤ ਜਾਂ ਸ਼ਾਸਤਰਾਂ ਵੇਦਾਂ ਦੇ ਆਮ ਮੰਤਰਾਂ ਤਰ੍ਹਾਂ ਹੀ ਸਮਝਦੇ ਨੇ ਜ਼ਿਆਦਾਤਰ। ਉਸੇ ਤਰ੍ਹਾਂ ਹੀ ਬਸ ਗਾਈ ਜਾਂਦੇ ਨੇ, ਸੁਣੀ ਜਾਂਦੇ ਨੇ, ਪਰ ਇਹਦਾ ਕੋਈ ਵਿਚਾਰ ਨਹੀਂ ਕਰਦਾ। ਇਹ ਕੋਈ ਆਮ ਗੀਤ ਨਹੀਂ ਹੈ ਗਾਉਣ ਵਾਸਤੇ, ਆਮ ਕੋਈ ਕਵਿਤਾ। ਹਾਂ, ਕਵਿਤਾ ਰੂਪ ਦੇ ਵਿੱਚ ਜ਼ਰੂਰ ਹੈ ਗੁਰਬਾਣੀ, ਪਰ ਇਹ ਕੋਈ ਆਮ ਕਵਿਤਾ ਨਹੀਂ ਹੈ ਵੀ ਇਕੱਲਾ ਗਾਈ ਜਾਣੀ ਹੈ ਤੇ ਸੁਣੀ ਚੱਲੀਏ। ਇਹ ਤਾਂ ਧੁਰ ਦਾ ਉਪਦੇਸ਼ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੇ ਬੰਦੇ ਨੂੰ ਕੀ ਉਪਦੇਸ਼ ਕੀਤਾ ਹੈ, ਉਹ ਅਕਾਲ ਪੁਰਖ ਵਾਹਿਗੁਰੂ, ਭਾਵੇਂ ਉਹਦੇ ਅਸੀਂ ਆਪਦੇ ਧਰਮਾਂ ਦੇ ਅਨੁਸਾਰ, ਆਪਦੀ ਭਾਸ਼ਾ ਦੇ ਅਨੁਸਾਰ ਨਾਮ ਵੱਖ-ਵੱਖ ਲੈਂਦੇ ਹਾਂ ਕਿ ਭਾਵ ਬੰਦਿਆ, ਜਿਹੜਾ ਇਸ ਦੁਨੀਆ ਦੇ ਵਿੱਚ, ਇਸ ਸ੍ਰਿਸ਼ਟੀ ਦੇ ਵਿੱਚ ਉਪਜਿਆ ਹੈ, ਇਸ ਸ੍ਰਿਸ਼ਟੀ ਤੇ ਆਇਆ ਹੈ, ਇੱਕ ਸਮਾਂ ਪਾ ਕੇ ਭਾਵੇਂ ਅੱਜ ਜਾਂ ਭਾਵੇਂ ਕੱਲ ਉਹਨੇ ਇੱਥੋਂ ਬਿਨਸ ਜਾਣਾ ਹੈ, ਉਹਦਾ ਖਾਤਮਾ ਹੋ ਜਾਣਾ ਹੈ। ਤੇ ਜਿਹੜੀ ਚੀਜ਼ ਜੰਮਦੀ ਹੈ, ਸੋ ਆਪਾਂ ਸਾਰੇ ਹੀ ਉਸ ਅਕਾਲ ਦੇ ਅਧੀਨ ਆਉਂਦੇ ਹਾਂ, ਪਰ ਉਹ ਅਕਾਲ ਮੂਰਤ ਹੈ, ਉਹ ਅਕਾਲ ਹੈ, ਕਾਲ ਦੇ ਅਧੀਨ ਨਹੀਂ ਆਉਂਦਾ। ਇਹ ਸ੍ਰਿਸ਼ਟੀ ਵੀ ਸਾਨੂੰ ਉਸ ਪਰਮਾਤਮਾ ਨੇ ਬਖਸ਼ੀ ਹੈ ਤੇ ਗ੍ਰਹਿਸਤ ਵੀ ਸਾਨੂੰ ਉਸ ਪਰਮਾਤਮਾ ਦੀ ਬਖਸ਼ੀ ਹੋਈ ਹੈ, ਕਿਉਂਕਿ ਇਹ ਗ੍ਰਹਿਸਤ ਜੇ ਨਾ ਬਖਸ਼ਦੇ ਤੇ ਇਹ ਸ੍ਰਿਸ਼ਟੀ ਫਿਰ ਅੱਗੇ ਨਹੀਂ ਵਧ ਸਕਦੀ। ਇਹ ਸ੍ਰਿਸ਼ਟੀ ਨੂੰ ਚਲਾਉਣ ਵਾਸਤੇ ਇਹ ਜੋ ਪਰਿਵਾਰ ਹੈ, ਇਹ ਜੋ ਸਾਰਾ ਅਡੰਬਰ ਅਸੀਂ ਦੇਖ ਰਹੇ ਹਾਂ ਉਸ ਪਰਮਾਤਮਾ ਦਾ ਰਚਿਆ ਹੋਇਆ, ਇਹ ਉਸ ਪਰਮਾਤਮਾ ਨੇ ਆਪ ਹੀ ਚਲਾਇਆ ਹੈ। ਹੁਣ ਸਾਡੇ ਵਿੱਚ ਪਾ ਕਰਕੇ ਸਾਡਾ ਸਰੀਰ ਬਣਾਇਆ ਉਸ ਅਕਾਲ ਪੁਰਖ ਵਾਹਿਗੁਰੂ ਨੇ। ਧਰਤੀ, ਪਾਣੀ, ਆਕਾਸ਼, ਹਵਾ ਤੇ ਅਗਨ, ਇਹ ਪੰਜ ਤੱਤ ਪਾ ਕਰਕੇ ਸਾਡਾ ਸਰੀਰ ਬਣਾਇਆ। ਤੇ ਇਸ ਸਰੀਰ ਦੇ ਵਿੱਚ ਫਿਰ ਪੰਜ ਵਿਕਾਰ ਪਾਏ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਪਰ ਇਹ ਪਾਏ ਕਿਉਂ? ਵੀ ਜੇ ਮਾੜੇ ਸੀ ਤਾਂ ਫਿਰ ਪਾਏ ਕਿਉਂ? ਕਿਉਂ? ਕਿਉਂਕਿ ਇਹਨਾਂ ਬਿਨਾਂ ਸ੍ਰਿਸ਼ਟੀ ਨਹੀਂ ਚੱਲ ਸਕਦੀ ਸੀ। ਇਹ ਮਾੜੇ ਕਦੋਂ ਆ? ਜਦੋਂ ਅਸੀਂ ਇਹਨਾਂ ਨੂੰ ਗਲਤ ਯੂਜ਼ ਕਰਦੇ ਹਾਂ। ਜਿੰਨਾ ਚਿਰ ਇਹਦਾ ਗਲਤ ਯੂਜ਼ ਨਹੀਂ ਹੁੰਦਾ। ਹੁਣ ਦੇਖੋ, ਜੇ ਕਾਮ ਨਾ ਹੋਵੇ ਨਾ, ਕਾਮ ਵਾਸਨਾ ਬੰਦੇ ਦੇ ਵਿੱਚ ਨਾ ਹੋਵੇ, ਤੇ ਸ੍ਰਿਸ਼ਟੀ ਦੀ ਉਤਪਤੀ ਨਹੀਂ ਹੋਣੀ। ਕਿਉਂ? ਕਾਮ ਵਾਸਨਾ ਤੋਂ ਪ੍ਰੇਰਿਤ ਹੋ ਕੇ ਫਿਰ ਬੱਚੇ ਦਾ ਜਨਮ ਹੁੰਦਾ, ਮਾਂ ਬਾਪ ਦਾ ਸੰਬੰਧ ਬਣਦਾ ਤੇ ਫਿਰ ਬੱਚਾ ਜਨਮ ਲੈਂਦਾ ਹੈ। ਇਸ ਵਾਸਤੇ ਕਾਮ ਅਤ ਜ਼ਰੂਰੀ ਹੈ। ਕ੍ਰੋਧ ਨੂੰ ਜੇ ਸਹੀ ਪਾਸੇ ਲਾਇਆ ਜਾਵੇ ਤੇ ਜੋਸ਼ ਬਣ ਜਾਂਦਾ ਹੈ। ਲੋਭ ਤੇ ਮੋਹ ਵੀ ਜ਼ਰੂਰੀ ਹੈ, ਕਿਉਂਕਿ ਬੱਚਿਆਂ ਦਾ ਜੇ ਲੋਭ ਮੋਹ ਨਹੀਂ ਹੋਵੇਗਾ ਤਾਂ ਫਿਰ ਅਸੀਂ ਇਸ ਸ੍ਰਿਸ਼ਟੀ ਨੂੰ ਅੱਗੇ ਕਿਉਂ ਚਲਾਵਾਂਗੇ? ਮੋਹ ਵੀ ਮੁੱਕ ਜਾਣਾ। ਜਦੋਂ ਮੋਹ ਮੁਕਾਇਆ ਸੀ ਤਾਂ ਹੀ ਸਿੱਧ ਜਾ ਕੇ ਪਰਬਤਾਂ ਤੇ ਜਾ ਕੇ ਬਚਣ ਕੇ ਬਹਿ ਗਏ ਸੀ ਵੀ ਪਰਿਵਾਰ ਨਹੀਂ ਚਲਾਉਣਾ। ਤੇ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਕਿਹਾ ਵੀ ਜੇ ਪਰਿਵਾਰ ਨਹੀਂ ਚਲਾਉਣਾ, ਸ੍ਰਿਸ਼ਟੀ ਚੱਲੇਗੀ ਕਿਵੇਂ? ਤੁਸੀਂ ਤਾਂ ਗੁਰੂ ਦੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਲਾਏ ਹੋਏ ਮੈਨ ਨਿਯਮ ਤੋਂ ਹੀ ਬੇਮੁਖ ਹੋ ਗਏ, ਤੁਸੀਂ ਪਰਮਾਤਮਾ ਨੂੰ ਨਹੀਂ ਪਾ ਸਕਦੇ, ਕਿਉਂਕਿ ਉਹਦਾ ਪਹਿਲਾ ਨਿਯਮ ਹੀ ਗ੍ਰਸਤ ਦਾ ਹੈ। ਜੇ ਗ੍ਰਸਤ ਨਹੀਂ ਹੋਵੇਗੀ ਤੇ ਸ੍ਰਿਸ਼ਟੀ ਅੱਗੇ ਵਧ ਹੀ ਨਹੀਂ ਸਕਦੀ। ਤਾਂ ਇਹ ਚੀਜ਼ਾਂ ਵੀ ਜ਼ਰੂਰੀ ਨੇ। ਸਾਡੇ ਵਿੱਚ ਇੱਕ ਵਿਸ਼ੇਸ਼ਤਾ ਪਾਈ ਹੈ ਕਿ ਅਸੀਂ ਇਸ ਜੀਵਨ ਦੇ ਵਿੱਚ ਆਪਣਾ ਤੇ ਦੂਜਿਆਂ ਦਾ ਉਧਾਰ ਕਰ ਸਕਦੇ।
ਅਸੀਂ ਆਪਣੇ ਕਰਮ ਆਪ ਬਣਾ ਸਕਦੇ ਹਾਂ, ਅਸੀਂ ਆਪਣੇ ਕਰਮਾਂ ਨੂੰ ਬਦਲ ਸਕਦੇ ਹਾਂ। ਤੇ ਇੱਕ ਕੇਵਲ ਐਸ ਜੂਨ ਦੇ ਵਿੱਚ ਅਸੀਂ ਉਸ ਪਰਮਾਤਮਾ ਦਾ ਨਾਮ ਜਪ ਕਰਕੇ, ਜਿਸ ਪਰਮਾਤਮਾ ਤੋਂ ਵਿਛੜ ਕੇ ਸਾਡੀ ਆਤਮਾ ਆਈ ਹੋਈ ਹੈ, ਤੇ ਉਹਦਾ ਨਾਮ ਜਪ ਕਰਕੇ ਆਪਣੇ ਇਸ ਆਤਮਾ ਨੂੰ ਇਸ 84 ਲੱਖ ਦੀ ਜਨਮ ਮਰਨ ਦੀ ਜੇਲ੍ਹ ਤੋਂ ਆਜ਼ਾਦ ਕਰਵਾ ਕਰਕੇ ਉਸ ਪਰਮਾਤਮਾ ਦੇ ਵਿੱਚ ਵਾਪਸ ਲਿਜਾ ਕਰਕੇ ਅਭੇਦ ਕਰਾ ਸਕਦੇ ਹਾਂ। ਇਹ ਵੱਡੀ ਵਿਸ਼ੇਸ਼ਤਾ ਕੇਵਲ ਤੇ ਕੇਵਲ ਇਨਸਾਨੀ ਜਾਮੇ ਦੇ ਵਿੱਚ ਮਿਲੀ ਹੈ ਸਾਨੂੰ। ਹੋਰ ਕਿਸੇ ਵੀ ਜੂਨ ਦੇ ਕੋਲੇ ਅਧਿਕਾਰ ਨਹੀਂ ਹੈ ਕਿ ਉਹ ਪਰਮਾਤਮਾ ਦਾ ਨਾਮ ਜਪ ਸਕਣ। ਹੁਣ ਪਸ਼ੂ ਅਸੀਂ ਜਿੱਥੇ ਸਵੇਰ ਤੋਂ ਬੰਨ੍ਹ ਤੇ ਵਿਚਾਰੇ ਜਿੰਨੇ ਪੱਠੇ ਪਾ ਲਏ, ਠੀਕ ਹੈ, ਉਹ ਥੋੜੀ ਹੁਣ ਇੱਥੇ ਆ ਕੇ ਉਹਨਾਂ ਨੂੰ ਹੁਕਮ ਹੈ ਵੀ ਆ ਕੇ ਸੰਗਤ ਦੇ ਵਿੱਚ ਬਹਿ ਜਾਣਗੇ ਤੇ ਨਾਮ ਜਪ ਲੈਣਗੇ। ਨਹੀਂ, ਉਹਨਾਂ ਨੂੰ ਸੋਝੀ ਹੈ ਨਹੀਂ, ਸੁਰਤ ਹੀ ਨਹੀਂ ਪਾਈ ਮਹਾਰਾਜ ਨੇ ਉਹਨਾਂ ਦੇ ਵਿੱਚ ਇੰਨੀ ਵੀ ਉਹ ਆਪਣੇ ਕਰਮ ਦੀ ਪਛਾਣ ਕਰ ਸਕਣ। ਇਹ ਵਿਸ਼ੇਸ਼ਤਾ। ਇੱਕ ਨਾਲ ਹੋਰ ਕੀ ਵਿਸ਼ੇਸ਼ਤਾ ਪਾਈ ਹੈ ਕਿ ਇੱਕ ਪਰਉਪਕਾਰ। ਗੁਰੂ ਅਰਜਨ ਦੇਵ ਪਾਤਸ਼ਾਹ ਕੀ ਫਰਮਾਉਂਦੇ ਨੇ ਸੁਖਮਨੀ ਸਾਹਿਬ ਦੇ ਵਿੱਚ, ਮਿੱਥਿਆ ਤਨ ਨਹੀਂ ਪਰਉਪਕਾਰਾ। ਜਿਹੜਾ ਕਿਸੇ ਦਾ ਪਰਉਪਕਾਰ ਨਹੀਂ ਕਰ ਸਕਦਾ ਨਾ ਇਨਸਾਨ ਹੋ ਕਰਕੇ, ਉਹਦਾ ਸਾਰਾ ਸਰੀਰ ਹੀ, ਸਾਰਾ ਜੀਵਨ ਹੀ ਮਿੱਥਿਆ ਹੈ, ਝੂਠ ਹੈ। ਭਾਵੇਂ ਆਪਣੇ ਆਪ ਨੂੰ ਲੱਖ ਇਨਸਾਨ ਕਹੇ, ਮੰਨ ਲਓ ਵੀ ਉਹ ਲੱਖ ਇਨਸਾਨ ਨਹੀਂ ਹੈ। ਜੂਨ ਠੀਕ ਹੈ, ਇਨਸਾਨਾਂ ਵਰਗੀ ਮਿਲ ਗਈ, ਇਨਸਾਨ ਜੂਨ ਜ਼ਰੂਰ ਮਿਲ ਗਈ ਪਰ ਪਾਤਸ਼ਾਹ ਦੀ ਕਿਰਪਾ ਦੇ ਨਾਲ, ਪਰ ਜੇ ਉਹਦੇ ਕਰਮ ਇਨਸਾਨਾਂ ਵਾਲੇ ਨਹੀਂ ਨਾ, ਤੇ ਫਿਰ ਉਹ ਇਨਸਾਨ ਨਹੀਂ। ਕੀ ਫਰਮਾਨ ਸੁਖਮਨੀ ਸਾਹਿਬ ਦੇ ਵਿੱਚ ਇੱਥੋਂ ਤੱਕ ਪਾਤਸ਼ਾਹ ਫਰਮਾਉਂਦੇ ਨੇ ਨਾ, ਮਾਨਸ ਜਾਤ ਕਰਤੂਤ ਪਸ਼ੂ ਕੀ, ਮਾਨਸ ਜਾਤ ਲੋਕ ਵਿਚਾਰਾ ਕਰੈ ਦਿਨ ਰਾਤ। ਕਹਿੰਦਾ ਮਾਨਸ ਦੀ ਜਾਤ ਜ਼ਰੂਰ ਮਿਲੀ ਹੈ, ਪਰ ਕਰਤੂਤਾਂ ਉਹ ਪਸ਼ੂਆਂ ਵਾਲੀਆਂ ਨੇ। ਲੋਕਾਂ ਦੀ ਵਗਾਰ ਢੋਂਦਾ ਫਿਰਦਾ ਸਾਰਾ ਦਿਨ, ਉਹਦਾ ਦੇਖ ਲਿਆ ਕੀ ਕਰਦਾ ਹੈ ਜੀ, ਉਹਦੇ 'ਚ ਕਮੀ ਲੱਭ ਲਈ, ਉਹਦੇ 'ਚ ਕਮੀ ਲੱਭ ਲਈ, ਉਹਦੀ ਨਿੰਦਾ ਕਰ ਲਈ, ਉਹਦਾ ਝੂਠ ਬੋਲ ਲਿਆ, ਉਹਦਾ ਹੱਕ ਖਾ ਲਿਆ। ਹੁਣ ਕਾਮ ਕ੍ਰੋਧ ਲੋਭ ਮੋਹ ਨੂੰ ਮਾੜਾ ਕਿਉਂ ਕਿਹਾ? ਲੋਭ ਦੇ ਵੱਸ ਹੋ ਕਰਕੇ ਆਪਣਾ ਟੱਬਰ ਪਾਲਣ ਵਾਸਤੇ, ਕਿਸੇ ਦਾ ਆਪਣਾ ਬੱਚਾ ਪਾਲਣ ਵਾਸਤੇ ਕਿਸੇ ਦੇ ਬੱਚੇ ਦੇ ਮੂੰਹ ਦੀ ਬੁਰਕੀ ਖੋਹ ਲਈ। ਪਸ਼ੂ ਵੀ ਇਹੀ ਕਰਦੇ, ਆਪਦੇ ਬੱਚੇ ਪਾਲਦੇ। ਮਾਨਸ ਦੀ ਜਾਤ ਤੇ ਕਰਤੂਤਾਂ ਪਸ਼ੂ ਵਾਲੀਆਂ। ਫਿਰ ਅਸੀਂ ਕਿੱਦਾਂ ਕਹਿ ਦਿਆਂਗੇ ਵੀ ਅਸੀਂ ਇਨਸਾਨ ਹਾਂ ਉਹਦੇ ਤੋਂ, ਜਦੋਂ ਅਸੀਂ ਕਿਸੇ ਦਾ ਪਰਉਪਕਾਰ ਹੀ ਨਹੀਂ ਕਰ ਸਕਦੇ? ਕਿਸੇ ਗਰੀਬ ਨੂੰ ਦੇਖ ਕੇ ਸਾਨੂੰ ਤਰਸ ਹੀ ਨਹੀਂ ਆਇਆ। ਕੋਈ ਨੰਗੇ ਪੈਰੀਂ ਫਿਰਦਾ, ਉਹਨੂੰ ਅਸੀਂ ਜੁੱਤੀ ਨਹੀਂ ਪਵਾ ਸਕਦੇ। ਕੋਈ ਨੰਗੇ ਤਨ ਤੋਂ ਫਿਰਦਾ ਹੈ, ਸਾਡੇ ਕੋਲ ਲੱਖਾਂ ਰੁਪਈਆ ਦੇ ਕੱਪੜੇ ਪਏ ਆ, ਅਲਮਾਰੀਆਂ ਭਰੀਆਂ ਪਈਆਂ, ਤੇ ਅਸੀਂ ਕਿਸੇ ਗਰੀਬ ਦਾ ਤਨ ਨਹੀਂ ਢੱਕ ਸਕਦੇ, ਕੋਈ 100-200 ਦਾ ਲੈ ਕੇ ਸੂਟ ਨਹੀਂ ਉਹਨੂੰ ਪਵਾ ਸਕਦੇ।
ਕੋਈ ਗਰੀਬ ਤੜਫ ਰਿਹਾ ਹੈ, ਸਾਡੇ ਬੈਂਕ ਬੈਲੈਂਸ ਬਣੇ ਪਏ ਨੇ, ਉਹ ਇਲਾਜ ਤੋਂ ਬਿਨਾਂ ਤੜਫੀ ਜਾਂਦਾ, ਉਹਦਾ ਅਸੀਂ ਇਲਾਜ ਨਹੀਂ ਕਰਵਾ ਸਕਦੇ, ਸਾਡੇ ਸਾਹਮਣੇ ਅੱਖਾਂ ਦੇ ਉਹ ਤੜਫ ਕੇ ਮਰ ਗਿਆ, ਤੇ ਫਿਰ ਸਾਡਾ ਇਨਸਾਨ ਹੋਣ ਦਾ ਕੀ ਤੁਕ ਹੈ? ਦੇਖੋ, ਆਤਮਾ ਹੁਣ ਇਨਸਾਨ ਦੇ ਅੰਦਰ ਕੀ ਹੈ? ਅਸੀਂ ਨਾ ਸਰੀਰ ਜਿਹੜਾ ਸਾਡਾ ਸਰੀਰ ਆ, ਅਸੀਂ ਦਿਖਦਾ ਸਾਨੂੰ ਬਾਹਰੋਂ, ਅਸੀਂ ਇਹਨੂੰ ਸੱਚ ਮੰਨ ਕੇ ਬਹਿ ਗਏ, ਪੰਗਾ ਇੱਥੇ ਪੈ ਗਿਆ। ਇਹ ਨਹੀਂ, ਇਹ ਸਰੀਰ ਜਿਹੜਾ ਸਾਡਾ ਨਾ, ਇਹ ਤਾਂ ਸਾਨੂੰ ਇੱਕ ਰਹਿਣ ਵਾਸਤੇ ਭਾਂਡਾ ਮਿਲਿਆ। ਇਹ ਜੀ ਜਿਹੜਾ ਅੰਦਰ ਬੋਲ ਰਿਹਾ ਨਾ, ਸਾਹ ਲੈ ਰਿਹਾ, ਉਹ ਪ੍ਰਮਾਤਮਾ ਦੀ ਜੋਤ। ਮਹਾਰਾਜ ਕਹਿੰਦੇ ਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸੀਂ ਹੁਣ ਸਰੂਪ ਕਿਹਦਾ? ਜੋਤ। ਤੇ ਜੋਤ ਕਿਹੜੀ? ਉਸ ਪਰਮਾਤਮਾ ਦੀ। ਪਰਮਾਤਮਾ ਦੀ ਜੋਤ ਦਾ ਸਰੂਪ ਹੈ ਸਾਡੇ ਅੰਦਰ, ਉਹਦਾ ਅੰਸ਼ ਹੈ ਜਿਹੜਾ ਬੋਲ ਰਿਹਾ ਹੈ। ਤੇ ਇਹ ਸਰੀਰ ਕੇਵਲ ਉਸ ਜੋਤ ਨੂੰ ਟਿਕਾਉਣ ਵਾਸਤੇ ਸਾਨੂੰ ਭਾਂਡਾ ਮਿਲਿਆ। ਜਿੱਦਾਂ ਹੁਣ ਅਸੀਂ ਕਿਸੇ ਥਾਂ ਤੋਂ ਦੁੱਧ ਲੈਣ ਜਾਈਏ ਕਿਸੇ ਦੇ ਘਰੋਂ, ਜਾਂ ਗਾਂ ਘਰੇ ਚੋਂਦੇ ਆ, ਤਾਂ ਦੁੱਧ ਮੇਨ ਚੀਜ਼ ਤਾਂ ਦੁੱਧ ਦੀ ਹੈ ਨਾ, ਦੁੱਧ ਨੇ ਸਾਰਾ ਕੰਮ ਕਰਨਾ, ਉਹਦੇ ਤੋਂ ਸਾਰੀਆਂ ਚੀਜ਼ਾਂ ਬਣਨੀਆਂ। ਪਰ ਦੁੱਧ ਨੂੰ ਪਾਉਣ ਵਾਸਤੇ, ਰੱਖਣ ਵਾਸਤੇ ਇੱਕ ਭਾਂਡਾ ਚਾਹੀਦਾ। ਤੇ ਉਹ ਐਸੇ ਤਰ੍ਹਾਂ ਸਾਡੇ ਅੰਦਰ ਇਹ ਉਸ ਪ੍ਰਮਾਤਮਾ ਦੀ ਜੋਤ ਹੈ, ਪਰ ਉਹ ਜੋਤ ਨੂੰ ਟਿਕਾਉਣ ਵਾਸਤੇ ਇੱਕ ਭਾਂਡਾ ਚਾਹੀਦਾ ਸੀ। ਤੇ ਹੱਡ ਮਾਸ ਦਾ ਇਹ ਸਰੀਰ ਬਣਾ ਕਰਕੇ, ਪੰਜ ਤੱਤ ਪਾ ਕਰਕੇ ਉਹ ਜੋਤ ਨੂੰ ਟਿਕਾਉਣ ਵਾਸਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਭਾਂਡਾ ਦਿੱਤਾ ਹੈ। ਤੇ ਅਸੀਂ ਇਹਨੂੰ ਹੀ ਸੱਚ ਮੰਨ ਲਿਆ, ਪਰ ਇਹ ਸੱਚ ਨਹੀਂ। ਕਿਉਂ? ਕਿਉਂਕਿ ਇਹਨੇ ਇੱਕ ਦਿਨ ਖਤਮ ਹੋ ਜਾਣਾ ਹੈ। ਪਰ ਪਰਮਾਤਮਾ ਸਾਨੂੰ ਇਹ ਉਪਦੇਸ਼ ਕਰਦੇ ਨੇ ਗੁਰਬਾਣੀ ਦੇ ਵਿੱਚ ਕਿ ਇਹ ਸਰੀਰ ਤੈਨੂੰ ਮਿਲਿਆ ਹੈ, ਇਹਨੇ ਇੱਕ ਦਿਨ ਖਤਮ ਹੋ ਜਾਣਾ ਹੈ, ਪਰ ਇਹਦੇ ਜੰਮਣ ਤੋਂ ਲੈ ਕੇ ਖਤਮ ਹੋਣ ਦੇ ਵਿਚਕਾਰ ਤੂੰ ਇਸ ਦੇ ਨਾਲ ਐਸੇ ਕਰਮ ਕਰ, ਇਸ ਦੁਨੀਆ ਦੇ ਵਿੱਚ ਰਹਿ ਕਰਕੇ, ਕਿ ਇਸ ਸਰੀਰ ਦੇ ਵਿੱਚੋਂ ਜਾਣ ਤੋਂ ਬਾਅਦ ਇਹ ਜੋ ਪ੍ਰਮਾਤਮਾ ਦਾ ਅੰਸ਼ ਤੇਰੇ ਵਿੱਚ ਆਇਆ ਨਾ, ਉਸ ਤੋਂ ਵਿਛੜ ਕੇ ਆਤਮਾ ਇਹ ਜਾ ਕਰਕੇ ਉਸ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਸਕੇ। ਤੇ ਇਸ ਦੁਨੀਆ ਤੇ ਰਹਿੰਦਿਆਂ ਹੋਇਆਂ ਕੁਛ ਐਸੇ ਕਰਮ ਕਰ ਵੀ ਇਹ ਦੁਨੀਆ ਤੈਨੂੰ ਯਾਦ ਕਰਿਆ ਕਰੇ ਵੀ ਠੀਕ ਹੈ, ਇੱਕ ਕੋਈ ਬੰਦਾ ਆਇਆ ਸੀ ਦੁਨੀਆ ਤੇ, ਉਸ ਪ੍ਰਮਾਤਮਾ ਦਾ ਨਾਮ ਲੈਣ ਵਾਲਾ ਆਇਆ, ਪਿੱਛੇ ਨਾ ਭੱਜੀਏ। ਮਹਾਰਾਜ ਸਾਨੂੰ ਫਰਮਾਨ ਕਰਦੇ ਨੇ, ਮਿਥਿਆ ਤਨ ਨਹੀਂ ਪਰਉਪਕਾਰਾ। ਬਾਣੀ ਨੂੰ ਪੜ੍ਹਦੇ ਵੀ ਆ, ਸੁਣਦੇ ਵੀ, ਵਿਚਾਰ ਵੀ ਕਰਿਆ ਕਰੀਏ, ਪਰਉਪਕਾਰ ਵੀ ਕਰੀਏ। ਤੇ ਮਹਾਰਾਜ ਸਭ ਤੋਂ ਪਹਿਲਾਂ ਕਹਿੰਦੇ ਨਾ, ਸਿਮਰੋ ਸਿਮਰ, ਸੁਖਮਨੀ ਸਾਹਿਬ ਆਰੰਭ ਹੁੰਦਾ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ, ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤ ਅਗਨੰਤ ਅਨੇਕੈ, ਕਾਂਕੀ ਏਕੈ ਦਰਸ ਤੁਹਾਰੋ, ਨਾਨਕ ਅੰਸਕ ਮੋਹਿ ਉਧਾਰੋ।
ਉਸ ਤੋਂ ਪਹਿਲਾਂ ਕੀ ਕਹਿੰਦੇ? ਕਿਨਕਾ ਇੱਕ ਦਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਕਹਿੰਦੇ ਸਿਮਰੋ, ਕਿਹਦਾ ਸਿਮਰਨ ਕਰਨਾ ਹੈ? ਉਸ ਅਕਾਲ ਪੁਰਖ ਵਾਹਿਗੁਰੂ ਦਾ, ਇੱਕ ਦਾ। ਸਿਮਰੋ ਜਾਸ ਬਿਸੰਭਰ ਇੱਕ ਹੈ, ਜਿਹੜਾ ਇੱਕ ਹੈ ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ, ਤੇ ਉਹਦਾ ਨਾਮ ਜਪਿਆ ਕਰੋ। ਤੇ ਨਾਮ ਜਪਣ ਵਾਸਤੇ ਕੀ ਹੈ? ਸਾਨੂੰ ਇਹ ਰਾਹ ਕੌਣ ਦੱਸਦਾ? ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਇਹਦੇ ਲੜ ਲੱਗਣਾ ਪੈਣਾ ਹੈ। ਤੇ ਲੜ ਲੱਗਣ ਵਾਸਤੇ ਕੀ ਹੈ? ਜੋ ਸਾਡੇ ਧਰਮ ਦਾ ਹਰ ਕੋਈ ਚੀਜ਼ ਦਾ ਇੱਕ ਨਿਯਮ ਹੁੰਦਾ ਹੈ। ਫੌਜ ਦਾ ਅੱਡ ਨਿਯਮ ਹੈ, ਪੁਲਿਸ ਦਾ ਅੱਡ ਨਿਯਮ ਹੈ, ਭਰਤੀ ਹੋਣ ਵਾਸਤੇ ਉਹਦੀ ਇੱਕ ਮਰਿਆਦਾ ਹੈ। ਤੇ ਸਿੱਖ ਧਰਮ ਦੀ ਵੀ, ਖਾਲਸੇ ਪੰਥ ਦੀ ਮਰਿਆਦਾ ਹੈ, ਗੁਰੂ ਧਾਰਨ ਕਰਨਾ ਹੈ, ਅੰਮ੍ਰਿਤ ਛਕਣਾ ਹੈ, ਖੰਡੇ ਬਾਟੇ ਦੀ ਪੌਲ ਲੈਣੀ ਹੈ। ਉਸ ਤੋਂ ਬਾਅਦ ਬਾਣੀ ਦਾ ਨਿਤਨੇਮ ਅਭਿਆਸ ਕਰਨਾ ਹੈ ਤੇ ਬਾਣੀ ਨੂੰ ਸਮਝ ਕੇ ਉਹਦੇ ਉੱਤੇ ਅਮਲ ਕਰਕੇ ਆਪਣੇ ਇਸ ਜੀਵਨ ਦਾ ਤੇ ਉਧਾਰ ਕਰਨਾ ਹੈ। ਤੇ ਫਿਰ ਬਾਣੀ ਨਾਮ ਆਪ ਵੀ ਜਪਣਾ ਹੈ ਤੇ ਮਹਾਰਾਜ ਹੋਰ ਕੀ ਉਪਦੇਸ਼ ਕਰਦੇ ਨੇ? ਆਪ ਜਪੈ ਅਵਰਾ ਨਾਮ ਜਪਾਵੈ। ਆਪ ਵੀ ਜਪੋ, ਦੂਜਿਆਂ ਨੂੰ ਵੀ ਜਪਾਵੋ, ਤੇ ਫਿਰ ਆਪ ਵੀ ਤਰੋਗੇ ਤੇ ਦੂਜਿਆਂ ਦਾ ਵੀ ਪਾਰ ਉਪਕਾਰਾ ਹੋ ਜਾਵੇਗਾ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ ਜੀ। ਗੁਰੂ ਕੇ ਗੁਣ ਗਾਉਂਦਿਆਂ ਏਕ ਨਹੀਂ ਅਨੇਕ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਕੀ ਸੰਗਤ ਤੇ ਗੁਰੂ ਬਖਸ਼ਣ ਯੋਗ ਹੈ, ਕਿਉਂਕਿ ਜਿਹਦੀ ਅਸੀਂ ਗੱਲ ਕਰਦੇ ਹਾਂ ਨਾ ਸਾਧ ਸੰਗਤ ਜੀ, ਬੜਾ ਬੇਅੰਤ ਹੈ। ਸਾਡੇ ਸਾਹ ਮੁੱਕ ਜਾਣਗੇ, ਜਨਮ ਜਨਮ ਮੁੱਕ ਜਾਣਗੇ, ਇਹਦੇ ਗੁਣ ਨਹੀਂ ਗਾਏ ਜਾ ਸਕਦੇ। ਸਾਡੀ ਮੱਤ ਬੜੀ ਥੋੜ੍ਹੀ ਹੈ ਤੇ ਅਸੀਂ ਜਿੰਨਾ ਕੁ ਬਖਸ਼ਦੇ ਓਨਾ ਕੁ ਆਪਦੇ ਸਾਹਮਣੇ ਰੱਖਣ ਦਾ ਯਤਨ ਕੀਤਾ ਹੈ। ਸਭ ਤੋਂ ਪਹਿਲਾਂ ਲਾਹਾ ਲਈਏ, ਗੁਰੂ ਵਾਲੇ ਹੋਈਏ, ਨਾਮ ਜਪੀਏ, ਆਪ ਜਪੀਏ, ਦੂਜਿਆਂ ਨੂੰ ਵੀ ਜਪਾਈਏ, ਸੰਗਤ ਕਰਿਆ ਕਰੀਏ, ਸਾਡਾ ਉਧਾਰ ਹੋ ਸਕੇ ਜੀ। ਬਹੁਤ ਬਹੁਤ ਧੰਨਵਾਦ ਆਪ ਸਾਰੀ ਸੰਗਤ ਦਾ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।